ਹਾਂਜੀ ਫਿਰੋਜ਼ਪੁਰ ਵਾਸੀਓ, ਕਿੱਦਾਂ ਹੋ? ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਬਹੁਤ ਹੀ ਵਧੀਆ ਸਰਦੀਆਂ ਦੇ ਤੋਹਫੇ। ਬਿਲਕੁਲ ਸਹੀ ਸੁਣਿਆ ਜੀ ਤੁਸੀਂ, ਅਸੀਂ ਅਵੇਲੇਬਲ ਹਾਂ ਜੀ। ਇਸ ਟਾਈਮ ਖੜੇ ਹਾਂ ਬ੍ਰਾਂਡ ਕਾਰਟ ਦੇ ਉੱਪਰ, ਜਿਹੜਾ ਕਿ ਹਮੇਸ਼ਾ ਤੁਹਾਡੇ ਵਾਸਤੇ 70% ਤੱਕ ਦੀ ਸੇਲ ਤਾਂ ਹਮੇਸ਼ਾ ਲਗਾ ਕੇ ਹੀ ਰੱਖਦਾ ਹੈ। ਹੁਣ ਜੇ ਗੱਲ ਕਰੀਏ ਤਾਂ ਹੁਣ ਐਸੀ ਸੇਲ ਤੁਹਾਡੇ ਵਾਸਤੇ ਸਰਦੀਆਂ ਨੂੰ ਲੈ ਕੇ ਆਏ ਹਾਂ, ਜਿਹੜਾ ਸੁਣ ਕੇ ਤੁਸੀਂ ਯਕੀਨ ਨਹੀਂ ਕਰਨਾ। ਬਿਲਕੁਲ ਜੀ, ਤੁਸੀਂ ਪਹਿਲੇ ਤਸਵੀਰਾਂ ਦੇਖ ਲਓ। ਇਹ ਮੇਰੇ ਪਿੱਛੇ ਨਾਲ ਨਾਲ ਤੁਹਾਨੂੰ ਜੈਕਟਸ ਨਜ਼ਰ ਆ ਰਹੀਆਂ ਨੇ। ਇਹਦੇ ਵਿੱਚ ਜੈਕਟਸ ਹੈ, ਸਵੈਟਸ਼ਰਟ ਹੈ, ਇਹਦੇ ਵਿੱਚ ਹੁੱਡੀਜ਼ ਹੈ, ਲੇਡੀਜ਼, ਜੈਂਟਸ, ਹਰ ਇੱਕ ਦੇ ਉੱਪਰ। ਅਗਰ ਤੁਸੀਂ ਗੱਲ ਕਰਾਂਗੇ ਆਪਾਂ ਬ੍ਰਾਂਡ ਦੀ, ਤੇ ਤੁਹਾਨੂੰ ਬ੍ਰਾਂਡ ਮਿਲਣਗੇ ਇਹਦੇ ਵਿੱਚ, US polo ਮਿਲੇਗਾ, ਐਡੀਡਾਸ ਮਿਲੇਗਾ, ਠੀਕ ਹੈ ਜੀ, ਹੋਰ ਇਸ ਤੋਂ ਇਲਾਵਾ ਹੋਰ ਬ੍ਰਾਂਡ ਮਿਲਣਗੇ ਇਹਦੇ ਵਿੱਚ। ਕਈ ਤਰ੍ਹਾਂ ਦੇ ਜਿਹੜੇ ਇਹਦੇ ਵਿੱਚ ਬ੍ਰਾਂਡ ਅਵੇਲੇਬਲ ਹੋਣਗੇ। ਉਸ ਦੇ ਨਾਲ ਨਾਲ ਸਾਈਜ਼ ਵੀ ਤੁਹਾਨੂੰ ਮਿਲਣਗੇ, ਸਾਈਜ਼ ਵਾਈਜ਼ ਹੀ ਜਿਹੜਾ ਐਤਕੀ ਇਹਨਾਂ ਨੇ ਸਮਾਨ ਸਾਰਾ ਲਗਾਇਆ ਹੋਇਆ ਹੈ। ਔਰ ਇੱਥੋਂ ਗੱਲ ਨਹੀਂ ਹੈ, ਇਸ ਤੋਂ ਇਲਾਵਾ ਜੈਂਟਸ ਤੋਂ ਇਲਾਵਾ ਸਾਡੀਆਂ ਭੈਣਾਂ ਬੱਚੀਆਂ ਵਾਸਤੇ ਲੇਡੀਜ਼ ਸਵੈਟਸ਼ਰਟ, ਸ਼ਰੱਗ, ਹੁੱਡੀਜ਼ ਤੇ ਜੈਕਟਸ ਦੇ ਉੱਪਰ ਵੀ ਸੇਲ ਲੱਗੀ ਹੈ। ਗੱਲ ਕਰ ਲੈਂਦੇ ਆਪਾਂ ਭਾਈ ਸਾਹਿਬ ਦੇ ਨਾਲ। ਭਾਜੀ, ਪਹਿਲੀ ਗੱਲ ਤਾਂ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਭਾਜੀ, ਕਿਸ ਤਰ੍ਹਾਂ ਪਹਿਲਾਂ ਹਮੇਸ਼ਾ ਤੁਸੀਂ ਸੇਲ ਲਗਾ ਕੇ ਰੱਖਦੇ ਹੋ, 70% ਚੱਲਦਾ ਹੀ ਰਹਿੰਦਾ।
ਹਾਂਜੀ, ਹਾਂਜੀ।
ਅੱਜ ਦਰਸ਼ਕਾਂ ਵਾਸਤੇ ਕੀ ਸਪੈਸ਼ਲ ਲੈ ਕੇ ਆਏ ਹੋ?
ਅੱਜ ਆਪਾਂ ਆਪਣੇ ਸਾਰੇ ਦਰਸ਼ਕਾਂ ਵਾਸਤੇ ਬਹੁਤ ਵੱਡਾ ਤੋਹਫਾ ਲੈ ਕੇ ਆਏ ਹਾਂ ਜੀ।
ਉਹ ਭਾਜੀ, ਤੋਹਫਾ ਹੀ ਤਾਂ ਪੁੱਛ ਰਹੇ, ਕੀ ਲੈ ਕੇ ਆਏ ਹੋ?
ਤੋਹਫਾ ਲੈ ਕੇ ਆਏ ਹਾਂ ਨਵੇਂ ਸਾਲ ਦੇ ਉੱਤੇ, ਬਹੁਤ ਵੱਡਾ ਧਮਾਕੇਦਾਰ ਤੋਹਫਾ ਦੇਵਾਂਗੇ ਤੁਹਾਨੂੰ। ਆਓ ਤੁਹਾਨੂੰ ਮੈਂ ਦਿਖਾਨਾ ਵਾਂ। ਇਸ ਦੇ ਵੇਖੋ, ਆਹ ਹੁਣ ਜਿਵੇਂ ਸਵੈਟਰ ਸ਼ਰਟਸ ਨੇ, ਇਹ ਸਾਰੇ ਬ੍ਰਾਂਡਡ ਹੋਣਗੀਆਂ, ਕੋਈ ਨੌਨ ਬ੍ਰਾਂਡ ਨਹੀਂ, ਕੋਈ ਕੁਛ ਨਹੀਂ। ਉਹ ਤਾਂ ਤੁਹਾਨੂੰ ਸਾਰੇ ਆਪਣੇ ਫਿਰੋਜ਼ਪੁਰ ਨੂੰ ਪਤਾ ਵੀ ਸਾਡੇ ਕੋਲ ਕੋਈ ਨੌਨ ਬ੍ਰਾਂਡ ਹੁੰਦਾ ਨਹੀਂ। ਆਹ ਐਡੀਡਾਸ ਦੇ ਸਵੈਟਰ ਸ਼ਰਟ ਹੈ, ਜ਼ਿੱਪਰ, ਇਹ ਵੈਸੇ ਇਹਦਾ MRP ਬਹੁਤ ਜ਼ਿਆਦਾ ਹੁੰਦਾ। ਐਤਕੀ ਅਸੀਂ ਸਕੀਮ ਲਾਈ ਆ, 1000 ਰੁਪਏ ਦੀਆਂ ਦੋ ਦੇ ਰਹੇ ਹਾਂ ਜੀ।
ਭਾਜੀ, ਐਡੀਡਾਸ ਦੀ ਗੱਲ ਕਰ ਰਹੇ
ਹਾਂ? ਹਾਂ, ਇਹ ਐਡੀਡਾਸ ਦੇ, ਟੋਮੀ ਦੀਆਂ, ਐਡੀਡਾਸ ਦੀਆਂ, ਮੌਂਟੀ ਕਾਰਲੋ, ਬਹੁਤ ਵੱਡੇ ਵੱਡੇ ਬ੍ਰਾਂਡ ਪਏ ਨੇ ਇਹਦੇ ਵਿੱਚ।
ਮਤਲਬ ਤੁਸੀਂ ਦੇਖੋ ਕਿ ਇਹ ਜਿਹੜਾ ਐਡੀਡਾਸ ਦਾ ਬ੍ਰਾਂਡ ਹੈ, ਇਹਦੇ ਸਿਰਫ 1000 ਰੁਪਏ ਦੀਆਂ ਭਾਜੀ, ਵੇਖ ਲਓ ਸਾਰੇ।
ਦੋ। ਹਾਂ, ਹਾਂ, 1000 ਰੁਪਏ ਦੇ ਦੋ ਆਰਟੀਕਲ।
ਲੈਣ ਆ ਜਾਂ ਤੁਸੀਂ ਕਹਿਣਾ ਮੁੜ ਕੇ ਹੈ 1000 ਰੁਪਏ ਦੀਆਂ ਦੋ ਜਿਹੜੀਆਂ ਸਵੈਟਸ਼ਰਟ ਤੁਹਾਨੂੰ ਮਿਲ ਰਹੀਆਂ, ਉਹ ਵੀ ਬ੍ਰਾਂਡ।
ਨਹੀਂ। ਨਹੀਂ, ਨਹੀਂ, ਐਤਕੀ ਤਾਂ
ਭਾਜੀ, ਬ੍ਰਾਂਡ ਕਿਹੜੇ ਕਿਹੜੇ ਹੋਣਗੇ?
ਬ੍ਰਾਂਡ ਕਾਫੀ ਹੋਣਗੇ, ਮਿਕਸ ਬ੍ਰਾਂਡ ਹੁੰਦਾ ਹੈ ਇਹਦੇ ਵਿੱਚ। ਇਹ ਤਾਂ ਜਿਵੇਂ
ਐਡੀਡਾਸ ਹੋਏਗਾ, US polo
ਹੋਏਗਾ, ਮੌਂਟੀ ਕਾਰਲੋ ਹੋ ਗਿਆ, ਤੇ ਇਹਦੇ ਵਿੱਚ ਆਰਗੈਨਿਕ ਬ੍ਰਾਂਡ ਵੀ ਹੈਗੇ ਨੇ, ਉਹ ਵੀ ਤੁਹਾਨੂੰ ਮੈਂ ਦਿਖਾਣਾ, ਜਿਹੜੇ ਵਿੱਚ ਆਰਗੈਨਿਕ ਸਟੱਫ ਦਾ।
ਆਰਗੈਨਿਕ ਦਾ ਮਤਲਬ ਹੈ ਜੀ?
ਆਰਗੈਨਿਕ ਇੱਕ ਇਹੋ ਜਿਹਾ ਸਟੱਫ ਹੁੰਦਾ ਭਾਈ ਸਾਹਿਬ, ਉਹ ਬੜਾ ਲੰਮਾ ਚੌੜਾ ਹੁੰਦਾ ਹੈ। ਉਹਦੇ ਵਿੱਚ ਜਿਹੜਾ ਕਿਸਾਨ ਉਹ ਆਰਗੈਨਿਕ ਨੂੰ ਬੀਜਦਾ ਹੈ ਨਾ, ਉਹਦੇ ਵਿੱਚ ਉਹਦਾ ਪਰਸੈਂਟੇਜ ਹੁੰਦਾ ਹੈ, ਉਹ ਬਹੁਤ ਮਹਿੰਗੀ ਪੈਂਦੀ ਹੈ ਸ਼ਰਟ।
ਭਾਜੀ, ਉਹ ਵੀ ਆਪਾਂ ਉਹ ਵੀ ਨਾਲ ਨਾਲ ਦੇਖਾਂਗੇ। ਇਸ ਤੋਂ ਇਲਾਵਾ ਤੁਹਾਨੂੰ ਦਿਖਾਉਂਦੇ ਆ ਕਿ ਆਹ ਤੁਸੀਂ ਦੇਖ ਲਓ ਕਿ ਇਹ ਸਾਡੇ ਜਿਹੜੀਆਂ ਭੈਣਾਂ ਬੱਚੀਆਂ ਜਿਹੜੀਆਂ, ਉਹਨਾਂ ਵਾਸਤੇ ਹੈ, ਜਿਹੜੇ ਹੈ ਜੈਕਟਸ ਨੇ, ਕੋਟ ਨੇ, ਸਵੈਟਸ਼ਰਟ ਨੇ। ਅਗਰ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ,
ਹੁੱਡੀ।
ਹੁੱਡੀ ਹੈ। ਭਾਜੀ, ਇਹਦੇ ਤੇ ਕੀ ਚੱਲ ਰਿਹਾ?
ਇਸ ਤੇ ਸਕੀਮ ਚੱਲ ਰਹੀ ਹੈ, ਇਹ ਵੀ ਹੁੱਡੀ ਤੇ ਜ਼ਿੱਪਰ ਲੇਡੀਜ਼ ਦਾ, ਗਰਲਸ ਦਾ, ਜੋ ਵੀ ਲੈਣਗੇ, ਇਹ ਵੀ 1000 ਰੁਪਏ ਦੇ ਦੋ ਨੇ ਜੀ।
ਤੇ ਜੈਂਟਸ ਲੈਣ, ਲੇਡੀਜ਼ ਲੈਣ,
ਸਕੀਮ ਦੋਨਾਂ ਦੀ ਸੇਮ ਹੀ ਹੈ ਜੀ। ਕਿਸੇ ਭੈਣ ਤੇ ਕਿਸੇ ਭਰਾ ਦੀ ਆਪਸ ਵਿੱਚ ਲੜਾਈ ਨਹੀਂ ਹੋਣੀ ਚਾਹੀਦੀ।
ਭਾਜੀ, ਗੱਲ ਇਹ ਹੈ ਕਿ ਦੇਖੋ, ਅੱਜ ਦੇ ਮਾਹੌਲ 'ਚ 500 ਰੁਪਏ 'ਚ ਆਂਦਾ ਕੁਛ
ਕੁਛ ਨਹੀਂ ਆਂਦਾ, ਖਾਸ ਕਰ ਸਾਡੇ ਬ੍ਰਾਂਡ ਕਾਰਡ 'ਚ ਕੁਛ ਨਹੀਂ ਮਿਲਦਾ।
ਹਾਂ, ਤੇ ਇੱਕ ਹੋਰ ਤੁਹਾਨੂੰ ਦੱਸ ਦਈਏ ਕਿ ਅਪ ਟੂ 90% ਸੇਲ ਵੀ ਜਿਹੜੀ ਹੈ ਬ੍ਰਾਂਡ ਕਾਰਡ ਦੇ ਉੱਪਰ ਚੱਲਦੀ ਉਹ ਵੀ ਜਿਹੜੀ ਚੱਲਦੀ ਰਹਿੰਦੀ ਹੈ, ਪਰ ਅੱਜ ਦੇ ਤੋਹਫਿਆਂ ਨੂੰ ਤੁਹਾਨੂੰ ਦਿਖਾਣੇ ਆ।
ਚੱਲਦੀ ਰਹਿੰਦੀ ਹੈ, ਹਾਂਜੀ, ਹਾਂਜੀ।
ਤੁਸੀਂ ਪਹਿਲੇ ਇੱਕ ਵਾਰੀ ਆਪਾਂ ਨਿਗਾਹ ਕਰ ਲਈਏ। ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਲੈ ਕੇ ਆ ਸ਼ੁਰੂਆਤ ਹੈ ਜੀ, ਜਿੰਨੀ ਮਰਜ਼ੀ ਤੁਸੀਂ ਲਾਈਨ ਲੰਬੀ ਦੇਖ ਲਓ, ਇਹ ਸਾਰੀ ਦੀ ਸਾਰੀ ਤੁਹਾਨੂੰ ਜਿਹੜੀ ਹੈ ਉਹ ਸੇਲ 'ਚ ਮਿਲਣੀ ਹੈ। ਔਰ ਸੇਲ ਜਿਹੜੀ ਹੈ, ਸਵੈਟਸ਼ਰਟ ਜਿਹੜੀਆਂ ਨੇ ਉਹ 1000 ਰੁਪਏ ਦੀਆਂ ਦੋ ਨੇ।
ਸਵੈਟਰ ਸ਼ਰਟਸ 1000 ਰੁਪਏ ਦੀਆਂ ਜੀ। ਆਹ ਦੇਖ, ਮੈਂ ਦਿਖਾਣਾ ਪ੍ਰਮੋਦ ਜੀ ਤੁਹਾਨੂੰ ਕੀ ਹੈ। ਆਹ ਹੁੰਦਾ ਹੈ ਆਰਗੈਨਿਕ ਸਟੱਫ। ਆਹ ਦੇਖੋ, ਸੈਟੀਸਫਾਈਡ ਆਰਗੈਨਿਕ, ਆਹ ਉੱਤੇ ਲਿਖਿਆ ਹੁੰਦਾ ਹੈ ਆਰਗੈਨਿਕ ਕਾਟਨ, ਠੀਕ ਹੈ ਨਾ ਜੀ। ਇਹ ਆਪਾਂ ਦੇ ਰਹੇ ਹਾਂ 1000 ਦੀਆਂ ਤਿੰਨ ਜੀ, ਰਾਊਂਡ ਨੈਕ ਸਵੈਟਰ।
ਭਾਜੀ, ਕਿੰਨੀਆਂ ਆਪਾਂ ਹੁਣ?
1000 ਦੀਆਂ ਤਿੰਨ। ਉਹ ਜਿੱਪਰ ਤੇ ਹੁੱਡੀ ਹੈ 1000 ਦੀਆਂ ਦੋ। ਰਾਊਂਡ ਨੈਕ ਜਿਹੜੇ ਸਵੈਟਰਸ ਨੇ, ਉਹ ਆਪਾਂ ਦੇ ਰਹੇ ਹਾਂ 1000 ਦੀਆਂ ਤਿੰਨ।
ਦੱਸੋ ਹੋਰ ਕੀ ਚਾਹੀਦਾ ਯਾਰ, 1000 ਰੁਪਏ ਦੀਆਂ ਤਿੰਨ ਰਾਊਂਡ ਨੈਕ ਜਿਹੜੀਆਂ ਨੇ ਉਹ ਟੀ-ਸ਼ਰਟ ਫੁੱਲ ਸਲੀਵ ਦੀਆਂ, ਜਿਹਨੂੰ ਆਪਾਂ ਸਵੈਟਸ਼ਰਟ ਵੀ ਬੋਲ ਦਿੰਦੇ ਆ, ਉਹ 1000 ਰੁਪਏ ਦੀਆਂ ਤਿੰਨ ਨੇ। ਸਵੈਟਸ਼ਰਟ ਜਿਹੜੀਆਂ ਨੇ ਉਹ ਦੋ ਨੇ। ਤੁਹਾਨੂੰ ਡਿਜ਼ਾਈਨ ਦਿਖਾਵਾਂਗੇ, ਹੋਰ ਚੀਜ਼ ਦਿਖਾ। ਭਾਜੀ, ਇੱਕ ਗੱਲ ਹੋਰ ਵੀ ਕਲੀਅਰ ਕਰ ਦਈਏ ਨਾਲ ਕਿ ਜੈਕਟ ਉੱਪਰ ਕੀ ਦੇ ਰਹੇ ਹੋ?
ਹਾਂਜੀ, ਹਾਂਜੀ। ਜੈਕਟ ਦੇ ਉੱਤੇ ਤਾਂ ਬਹੁਤ ਵਧੀਆ ਆਫਰ ਹੈ ਜੀ। ਜਿਹੜੀ ਜੈਕਟਸ ਆਪਣੇ ਕੋਲੋਂ 2000, 1500, 2000 ਦੀ ਇੱਕ ਮਿਲਦੀ ਸੀ ਨਾ, ਹੁਣ ਅਸੀਂ ਇੱਕ ਆਫਰ ਸ਼ੁਰੂ ਕੀਤੀ ਹੈ, 2000 ਚ ਤਿੰਨ ਆਰਟੀਕਲ ਦੇ ਰਹੇ ਹਾਂ ਜੈਕਟ ਦੇ। ਜਿਹੜੇ ਮਰਜ਼ੀ ਆਰਟੀਕਲ ਲੈ ਜਾਓ ਜੋ ਡਿਸਪਲੇ 'ਚ ਲੱਗਿਆ ਹੈ।
ਜੈਕਟ?
ਹਾਂਜੀ, ਹਾਂਜੀ।
2000 ਦੀਆਂ ਤਿੰਨ?
ਤਿੰਨ, 2000 ਦੀਆਂ ਤਿੰਨ ਆਰਟੀਕਲ।
ਆਜੋ, ਆਜੋ, ਆਓ ਦੇਖਦੇ ਹਾਂ।
ਬ੍ਰਾਂਡ ਤੁਸੀਂ ਦੇਖੋ।
ਆਓ, ਆਓ।
ਸਾਰੇ ਬ੍ਰਾਂਡ ਮਿਲ ਜਾਣਗੇ
ਕੀ ਹੈ, ਅਸੀਂ ਆਪਣੀ ਚੁਆਇਸ ਨਾਲ ਵੀ ਕੱਢ ਲੈਂਦੇ ਹਾਂ।
ਹਾਂ, ਹਾਂ, ਆਹ ਦੇਖੋ, ਬ੍ਰਾਂਡ ਤੁਸੀਂ ਦੇਖ ਸਕਦੇ ਹੋ, ਸਪਾਈਕਰ।
ਹਾਂ, ਬਿਲਕੁਲ ਸਹੀ ਹੈ ਜੀ। ਮੈਂ ਵੀ ਇਹ ਦੇਖੋ ਬ੍ਰਾਂਡ ਕੱਢ ਕੇ ਦੇਖਿਆ ਕਿ ਸਪਾਈਕਰ ਹੀ ਹੈ ਜੀ। ਸਾਈਜ਼ਸ M ਤੋਂ ਲੈ ਕੇ ਭਾਜੀ ਕਿੰਨੇ ਆ?
M, L, XL, XXL ਸਾਰੇ ਮਿਲ ਜਾਣਗੇ। ਇੱਕ
ਸਪਾਈਕਰ ਦੀ ਜੈਕਟ ਹੈ, ਹੋਰ ਬ੍ਰਾਂਡ ਬਹੁਤ ਹੈਗੇ ਆ।
ਆਹ ਦੇਖੋ ਜੀ, ਮੁਫਤੀ ਬ੍ਰਾਂਡ ਦੀ ਆਈ ਹੈ ਜੀ।
ਇਹ ਜਿਹੜੀ ਹੈ ਜੀ ਮਫਤੀ, ਜਿਹਨੂੰ ਆਪਾਂ ਕਹਿੰਦੇ ਹਾਂ ਜੀ, ਬ੍ਰਾਂਡ ਬਹੁਤ ਵੱਡਾ ਹੈ ਜੀ, ਜਿਹੜੇ ਪਾਉਂਦੇ ਉਹਨਾਂ ਨੂੰ ਪਤਾ ਹੈਗਾ ਜੀ ਵੀ ਉਹਦੇ ਵਿੱਚ ਭਾਜੀ ਇਹ ਵੀ
ਇਹ ਵੀ 1000, 2000 ਚ ਤਿੰਨ।
ਜੈਕਟ ਜਿਹੜੀਆਂ ਨੇ ਉਹ ਸਾਰੀਆਂ 2000 ਚ ਤਿੰਨ ਜੈਕਟ ਹੋਣ ਵਾਲੀਆਂ। ਤੁਸੀਂ ਦੇਖ ਸਕਦੇ ਹੋ, ਇਸ ਵਾਰੀ ਇਹ ਨਹੀਂ ਕਿਹਾ ਜਾਊਗਾ ਕਿ ਸਟਾਕ ਨਹੀਂ ਹੈ।
ਸਟਾਕ ਨਹੀਂ ਹੈ।
ਪਹਿਲੇ ਆਓ, ਪਹਿਲੇ ਪਾਓ। ਇਹ ਗੱਲ ਜ਼ਰੂਰ ਹੈ ਕਿ ਪਹਿਲੇ ਜਿਹੜੇ ਲੈ ਗਏ ਉਹ ਫਾਇਦਾ ਚੱਕ ਲੈਣਗੇ, ਜਿਹੜੇ ਬਾਅਦ ਵਿੱਚੋਂ ਸਾਈਜ਼ ਸ਼ੋਰਟ ਹੋ ਜਾਣਗੇ। ਤੁਸੀਂ ਦੂਰ ਤੀਕਰ ਦੇਖ ਲਓ, ਪਿੱਛੋਂ ਤੀਕਰ ਦੇਖ ਲਓ ਜੀ। ਇੱਕ ਹੋਰ ਗੱਲ ਇਹ ਤੁਹਾਨੂੰ ਦਿਖਾਣੇ, ਤੁਸੀਂ ਦੇਖੋ ਲਾਈਨ ਬਹੁਤ ਲੰਬੀ ਹੈ।
ਬਹੁਤ ਜ਼ਿਆਦਾ ਸਟਾਕ ਐਤਕੀ ਲੈ ਕੇ ਆਏ ਨੇ ਭਾਜੀ ਹੁਣੀ। ਔਰ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰੀਆਂ ਜੈਕਟ, ਜਿੰਨੇ ਵੀ ਬ੍ਰਾਂਡ ਨੇ, ਇਹ ਸਾਰੀਆਂ ਜੈਕਟ ਜਿਹੜੀਆਂ ਨੇ 2000 ਰੁਪਏ ਦੀਆਂ ਤਿੰਨ ਨੇ। ਚਾਹੇ ਲੇਡੀਜ਼ ਹੈ, ਤੁਸੀਂ ਲੇਡੀਜ਼ ਦੇ ਵਿੱਚ ਚੈੱਕ ਕਰ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਇਹਦੇ ਤੇ ਵੀ ਨਿਗਾਹ ਕਰ ਦੇਣ ਕਿ ਲੇਡੀਜ਼ ਦਾ ਵੀ ਜਿਹੜਾ ਸਾਡੇ ਕੋਲ ਸਟਾਕ ਐਤਕੀ ਜਿਹੜਾ ਉਹ ਪੂਰਾ ਹੈ। ਜਿੰਨਾ ਮਰਜ਼ੀ ਤੁਸੀਂ ਆ ਕੇ ਇੱਥੋਂ ਲੈ ਸਕਦੇ, ਪਰ ਪਹਿਲੇ ਆਓ ਪਹਿਲੇ ਪਾਓ। ਆਪਾਂ ਸ਼ਰੱਗ ਦੀ ਗੱਲ ਕਰੀਏ ਅਗਰ, ਤੇ ਇਹ ਵੀ ਭਾਜੀ ਸ਼ਰੱਗ
1000 ਦੇ ਤਿੰਨ।
ਆ ਪਿੱਛੇ ਸ਼ਰੱਗ ਲੱਗੇ ਹੋਏ।
ਹਾਂਜੀ, ਹਾਂਜੀ।
ਆ 1000 ਰੁਪਏ ਦੇ ਤਿੰਨ ਹੈ ਜੀ। ਅਸੀਂ
ਵਿੰਟਰ ਦੇ ਸਟੱਫ ਨੇ ਸਾਰਾ, ਬਹੁਤ ਸੋਹਣੇ ਲੱਗਦੇ ਆ ਪਾਏ ਹੋਏ ਸੂਟ ਵਗੈਰਾ ਤੇ।
ਵਿੰਟਰ ਦੇ ਵਿੱਚ ਜੀ ਸਾਰਾ ਤੁਸੀਂ ਦੇਖ ਸਕਦੇ ਹੋ, 1000 ਰੁਪਏ ਦੇ ਤਿੰਨ।
ਤਿੰਨ। ਤਿੰਨ।
ਇਹ ਵਾਲੇ?
ਹਾਂਜੀ, ਹਾਂਜੀ।
ਸ਼ਰੱਗ।
ਸ਼ਰੱਗ, ਸ਼ਰੱਗ।
1000 ਰੁਪਏ ਦੇ ਤਿੰਨ ਸ਼ਰੱਗ। ਮਤਲਬ ਇਹ ਹੈ ਕਿ ਭਾਈ ਸਾਹਿਬ, ਤੁਸੀਂ ਤਾਂ ਖੁਸ਼ ਹੋਣਾ ਹੀ ਹੋਣਾ ਹੈ, ਤੇ ਨਾਲ ਜਿਹੜੀਆਂ ਸਾਡੀਆਂ ਭੈਣਾਂ, ਭਾਬੀਆਂ, ਬੱਚੀਆਂ, ਉਹ ਵੀ ਖੁਸ਼ ਹੋ ਜਾਣਗੀਆਂ ਕਿ ਐਵੇਂ ਦੀ ਜਿਹੜਾ ਸੇਲ ਹੈ ਉਹ ਬ੍ਰਾਂਡ ਕਾਰਡ ਲੈ ਕੇ ਆਇਆ। ਤੁਹਾਨੂੰ ਹੋਰ ਦਿਖਾ ਦਿੰਦੇ ਆ। ਇਧਰੋਂ ਅਸੀਂ ਅਗਰ ਨਿਗਾਹ ਕਰੀਏ ਤਾਂ ਮੈਂ ਕਹਾਂਗਾ ਤੁਸੀਂ ਦੇਖੋ ਜੈਕਟਸ, ਅਗਰ ਜੈਕਟ ਦੀ ਗੱਲ ਕਰੀਏ ਤੇ ਜੈਕਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿਹੜੇ ਕਿਹੜੇ ਬ੍ਰਾਂਡ ਅਵੇਲੇਬਲ ਹੈ।
ਲੀ।
ਔਰ
ਲੀ ਬ੍ਰਾਂਡ ਦਾ ਹੈ, ਬਹੁਤ ਸੋਹਣੀ ਚੀਜ਼ ਹੈ। ਇਸ ਦੇ ਵਿੱਚ ਇਹ 1000 ਦੀ, 2000 ਦੇ ਤਿੰਨ ਜੈਕਟਸ।
ਭਾਜੀ, ਜੈਂਟਸ, ਲੇਡੀਜ਼ ਰੇਟ ਸੇਮ ਹੀ ਰਹੇਗਾ?
ਸੇਮ, ਸੇਮ ਹੀ। ਸੇਮ ਸੇਮ ਹੀ ਰੇਟ ਰਹੂਗਾ।
ਰੇਟ ਸੇਮ ਰਹੇਗਾ ਜੀ। ਫਿਰ ਤੋਂ ਦੁਬਾਰਾ ਤੋਂ ਦੱਸ ਦਿੰਦੇ ਆ, ਜਿਹੜੀ ਸਵੈਟ ਸ਼ਰਟਸ ਹੈ ਉਹ ਜਿੱਪਰ ਵਗੈਰਾ ਜਾਂ ਹੋਣਗੇ, ਉਹ ਜਿਹੜੇ 1000 ਰੁਪਏ ਦੇ ਦੋ ਨੇ, ਤੇ ਜਿਹੜੀ ਰਾਉਂਡ ਨੈਕ ਹੈ ਉਹ 1000 ਰੁਪਏ ਦੀਆਂ ਤਿੰਨ ਨੇ। ਅਗਰ ਜੈਕਟ ਦੀ ਗੱਲ ਕਰ ਲਈਏ ਤੇ 2000 ਰੁਪਏ ਦੀਆਂ ਤਿੰਨ ਜੈਕਟਸ ਦਾ, ਚਾਹੇ ਲੇਡੀਜ਼ ਹੋਵੇ ਚਾਹੇ ਜੈਂਟਸ।
ਜੈਂਟਸ ਹੋਵੇ, ਬ੍ਰਾਂਡ ਸਾਰੇ ਸਾਰੇ ਸ਼ਾਰਟ 'ਚ ਵੀ ਮਿਲ ਜਾਣਗੇ, ਲੌਂਗ 'ਚ ਵੀ ਮਿਲ ਜਾਣਗੀਆਂ।
ਹੁਣ ਤੁਸੀਂ ਆਪ ਹੀ ਦੇਖ ਲਓ ਵੀ ਕਿੰਨੀ ਵਧੀਆ ਜੈਕਟ ਹੈ। ਸ਼ਾਰਟ, ਲੌਂਗ, ਹਰ ਚੀਜ਼ ਜਿਹੜੀ ਹੈ ਅਵੇਲੇਬਲ ਹੋਏਗੀ। ਤੁਹਾਨੂੰ ਇੱਕ ਸ਼ਰੱਗ ਦੀ, ਆਜੋ ਆਜੋ, ਸ਼ਰੱਗ ਦੀ ਵੈਰਾਈਟੀ ਦਿਖਾਣੇ ਆ, ਆਜੋ। ਆ ਦੇਖੋ ਜੀ, ਇਹ ਸ਼ਰੱਗ ਹੈ। ਸ਼ਰੱਗ ਜਿਵੇਂ ਕਿ ਭਾਜੀ ਹੁਣਾਂ ਨੇ ਦੱਸਿਆ ਕਿ ਹਮੇਸ਼ਾ ਟ੍ਰੈਂਡਿੰਗ 'ਚ ਰਹਿੰਦੇ ਨੇ। ਇਹ ਬੱਚਿਆਂ ਦੇ ਵੀ ਆ ਗਏ ਨੇ। ਇਹ ਭਾਜੀ, ਇੱਕ ਗੱਲ ਹੋਰ ਹੈ।
ਹਾਂਜੀ।
ਆਪਾਂ ਲੇਡੀਜ਼ ਜੈਂਟਸ ਦੀ ਤਾਂ ਗੱਲ ਕਰੀ ਜਾ ਰਹੇ ਹਾਂ।
ਹਾਂ ਹਾਂ।
ਤੇ ਭਾਜੀ, ਫਿਰ ਬੱਚੇ ਕਿੱਧਰ ਜਾਣਗੇ?
ਬੱਚੇ ਵੀ ਦੇਵਾਂਗੇ, ਬੱਚਿਆਂ ਨੂੰ ਵੀ ਸਾਰਾ ਕੁਝ ਹੈ। ਬੱਚਿਆਂ ਦੀ ਵੀ ਜੈਕਟਸ ਦੇ ਉੱਤੇ ਬਹੁਤ ਵਧੀਆ ਆਫਰ ਹੈ। ਬੱਚੇ ਦੀ ਜੈਕਟ ਜਿਹੜੀ ਹੈ ਨਾ, ਉਹ 1000 ਰੁਪਏ ਦੀਆਂ ਦੋ ਨੇ ਜੀ।
ਬੱਚਿਆਂ ਦੀ।
ਬੱਚੇ ਦੀ।
ਆ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਅਸੀਂ ਨਾਲ ਨਾਲ ਤੁਹਾਨੂੰ ਪੂਰਾ ਦਿਖਾ ਰਹੇ ਹਾਂ ਕਿ ਪਿਛਲੀ ਵਾਰੀ ਕੁਝ ਪਿਛਲੀ ਵਾਰੀ ਸਾਨੂੰ ਇਹ ਦੱਸਿਆ ਗਿਆ ਸੀਗਾ ਵੀ ਭਾਜੀ ਅਸੀਂ ਗਏ ਸੀ ਤੇ ਸਾਈਜ਼ ਨਹੀਂ ਮਿਲੇ, ਭਾਜੀ ਗਏ ਸੀ ਸਮਾਨ ਨਹੀਂ ਮਿਲਿਆ, ਪਰ ਐਤਕੀ ਭਾਈ ਉਹਨਾਂ ਨੇ ਲਾਂਭਾ ਲਾ ਦਿੱਤਾ।
ਸੋਹਣੇ ਆਰਟੀਕਲ ਆਏ ਨੇ ਐਤਕੀ।
ਪੂਰਾ ਸਮਾਨ ਹੈ ਜੀ, ਪੂਰੇ ਸਾਈਜ਼ਸ ਅਵੇਲੇਬਲ ਹੈ, ਹਰ ਹਰ ਸਾਈਜ਼ ਇਸ ਟਾਈਮ ਜਿਹੜਾ ਅਵੇਲੇਬਲ ਹੈ ਔਰ ਤੁਸੀਂ ਦੇਖ ਸਕਦੇ ਹੋ, ਅਸੀਂ ਤੁਹਾਨੂੰ ਨਾਲ ਨਾਲ ਦਿਖਾ ਵੀ ਰਹੇ ਹਾਂ। ਸਰਦੀਆਂ ਦੇ ਤੋਹਫੇ ਨੇ, ਤੁਸੀਂ ਦੇਖ ਸਕਦੇ, ਔਰ ਉਹ ਵੀ ਬ੍ਰਾਂਡ, ਕਿਉਂਕਿ ਕੀ ਹੁੰਦਾ ਹੈ ਕਿ ਸਰਦੀਆਂ ਦੇ ਵਿੱਚ ਕੀ ਹੈ ਕਿ ਆਪਾਂ ਕੰਪਰੋਮਾਈਜ਼ ਕਰ ਲੈਂਦੇ ਆ ਕਈ ਵਾਰੀ, ਪਰ ਹੁਣ ਕੰਪਰੋਮਾਈਜ਼ ਕਰਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਆਓ, ਪਹਿਲੇ ਆਓ, ਪਹਿਲੇ ਪਾਓ ਦੇ ਆਧਾਰ ਦੇ ਉੱਪਰ ਲੈ ਕੇ ਜਾਓ। ਇੱਕ ਵਾਰੀ ਸਿਰਫ ਨਿਗਾਹ ਮਰਵਾਨੇ ਤੁਹਾਨੂੰ ਪਿੱਛੇ ਬੱਚਿਆਂ ਦੇ ਜਿਹੜੇ ਜੈਕਟਾਂ ਹੈਗੀਆਂ ਨੇ, ਤੁਸੀਂ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ। ਛੋਟੇ ਛੋਟੇ ਬੱਚੇ ਜਿਹੜੇ ਆ, ਬਹੁਤ ਪਿਆਰੀਆਂ ਪਿਆਰੀਆਂ ਜੈਕਟਸ ਹੈਗੀਆਂ ਨੇ ਔਰ ਤੁਸੀਂ ਦੇਖ ਸਕਦੇ ਹੋ ਇੱਥੇ, ਮੈਂ ਤੁਹਾਨੂੰ ਦਿਖਾ ਵੀ ਦਿੰਨਾ, ਇਹ ਵੀ ਇੱਥੇ ਅਵੇਲੇਬਲ ਹੈ। ਯਾਨੀ ਕਿ ਭਾਜੀ ਹੁਣੀ ਵੀ ਆਣ, ਭਾਬੀ ਹੁਣੀ ਵੀ ਆਣ ਤੇ ਨਾਲ ਬੱਚੇ ਵੀ ਲੈ ਕੇ ਆਣ, ਭੈਣਾਂ ਬੱਚੀਆਂ ਸਾਰਿਆਂ ਵਾਸਤੇ।
ਸਾਰਿਆਂ ਵਾਸਤੇ।
ਸਹੀ ਗੱਲ ਹੈ ਭਾਜੀ?
ਸਾਰਿਆਂ ਵਾਸਤੇ ਮਿਲ ਨਹੀਂ ਨਹੀਂ, ਐਤਕੀ ਤਾਂ ਤੁਸੀਂ ਦੇਖੋ, ਮੈਂ ਤੁਹਾਨੂੰ ਲੈ ਕੇ ਜਾਊਂਗਾ ਤੇ ਵੇਅਰ ਹਾਊਸ ਆਪਣਾ ਜਿਹੜਾ ਉੱਪਰ ਹੈ, ਫੁੱਲ ਭਰਿਆ ਹੋਇਆ ਜੀ।
ਐਤਕੀ ਭਾਜੀ ਕਮੀ ਤਾਂ ਨਹੀਂ ਪਊਗੀ ਕੋਈ?
ਇੰਨਾ ਸਟਾਕ ਹੈ, ਬਸ ਇਹ ਤਾਂ ਕੱਢਣਾ ਹੈ, ਬਸ ਐਤਕੀ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਇਹ।
ਤੇ ਲਗਾਤੀ ਹੈ ਭਾਜੀ ਹੁਣਾਂ ਨੇ ਸੇਲ। ਤੁਸੀਂ ਆਣਾ ਬ੍ਰਾਂਡ ਕਾਰਟ ਦੇ ਸ਼ੋਰੂਮ ਦੇ ਉੱਪਰ। 90% ਤੱਕ ਤਾਂ ਵੈਸੇ ਹੀ ਚੱਲਦੀ ਰਹਿੰਦੀ ਹੈ ਸੇਲ, 70% ਵਿੱਚ ਆਰਟੀਕਲ ਵੀ ਬਹੁਤ ਜ਼ਿਆਦਾ ਅਵੇਲੇਬਲ ਨੇ। ਉਹਦੇ ਵਿੱਚ ਤੁਹਾਨੂੰ ਜ਼ਾਰਾ ਮਿਲ ਜਾਏਗਾ, ਯੂਐਸ ਪੋਲੋ ਮਿਲ ਜਾਏਗਾ ਜਾਂ ਹੋਰ ਕੁਝ ਮਿਲ ਜਾਏਗਾ, ਬ੍ਰਾਂਡ ਮਿਲਣਗੇ। ਇਸ ਤੋਂ ਇਲਾਵਾ ਅਗਰ ਅੱਜ ਦੀ ਗੱਲ ਕਰੀਏ ਤਾਂ ਬਹੁਤ ਵੱਡੀ ਜਿਹੜੀ ਸੇਲ ਹੈ ਉਹ ਲਗਾਈ ਗਈ ਹੈ। 2000 ਰੁਪਏ ਦੇ ਵਿੱਚ ਤਿੰਨ ਜੈਕਟ ਜਿਹੜੀਆਂ ਮਿਲਣਗੀਆਂ, ਚਾਹੇ ਲੇਡੀਜ਼ ਚਾਹੇ ਜੈਂਟਸ, ਔਰ 1000 ਰੁਪਏ ਦੇ ਵਿੱਚ ਦੋ ਸਵੈਟਸ਼ਰਟ ਜਿਹੜੀਆਂ ਉਹ ਮਿਲਣਗੀਆਂ, ਜਿੱਪਰ ਵਗੈਰਾ। ਔਰ ਅਗਰ ਗੱਲ ਕਰੀਏ ਰਾਉਂਡ ਨੈਕ ਦੀ ਤਾਂ 1000 ਰੁਪਏ ਦੇ ਵਿੱਚ ਤਿੰਨ। ਸਹੀ ਭਾਜੀ ਵੇਖ ਲਓ।
ਤਿੰਨ ਹੈ, ਬਿਲਕੁਲ ਠੀਕ, ਬਿਲਕੁਲ ਠੀਕ ਹੈ। ਹਾਂ ਹਾਂ, ਅਸੀਂ
ਦਰਸ਼ਕ ਸਿੱਧਾ ਦੇਖਣਗੇ ਨਾ, ਉਹ ਬਾਅਦ ਦੇ ਵਿੱਚ ਮਿਲਣ ਜਾਂ
ਨਾ ਨਾ ਨਾ, ਬਹੁਤ ਸਟਾਕ ਹੈ ਜੀ। ਐਤਕੀ ਅਸੀਂ ਕਿਸੇ ਵੀ ਕਸਟਮਰ ਨੂੰ ਖਾਲੀ ਹੱਥ, ਸਾਰਾ ਫਿਰੋਜ਼ਪੁਰ ਚਾਹੇ ਲੈ ਜਾਓ, ਸਾਡੇ ਕੋਲ ਇੰਨਾ ਸਟਾਕ ਆਇਆ ਹੋਇਆ।
ਤੇ ਭਾਜੀ ਆਣਾ ਕਿੱਥੇ ਹੈ?
ਤੁਸੀਂ ਆਣਾ ਹੈ ਜੀ ਬਗਦਾਦੀ ਗੇਟ ਦੇ ਕੋਲ ਆਣਾ ਹੈ, ਉੱਥੇ ਪੰਜਾਬ ਨੈਸ਼ਨਲ ਬੈਂਕ ਹੈ, ਪੰਜਾਬ ਨੈਸ਼ਨਲ ਬੈਂਕ ਦੇ ਬਿਲਕੁਲ ਸਾਹਮਣੇ ਹੈ ਬ੍ਰਾਂਡ ਕਾਰਟ, ਬਹੁਤ ਵੱਡਾ ਲਿਖਿਆ 365 ਡੇ ਡਿਸਕਾਊਂਟ। Welcome ਹੈ ਜੀ ਤੁਹਾਡਾ ਸਾਰਿਆਂ ਦਾ।
365 ਦਿਨ ਡਿਸਕਾਊਂਟ ਹੈ। ਤੁਸੀਂ ਆਓ ਇੱਥੇ ਬ੍ਰਾਂਡ ਕਾਰਟ ਹੈ, ਬਗਦਾਦੀ ਗੇਟ, ਪੀਐਨਬੀ ਬੈਂਕ ਦੇ ਬਿਲਕੁਲ ਸਾਹਮਣੇ ਆਓ। ਬਸ ਇੰਨੀ ਗੁਜ਼ਾਰਿਸ਼ ਹੈ ਕਿ ਪਹਿਲੇ ਆਓ ਤੇ ਪਹਿਲਾਂ ਪਾਓ, ਕਿ ਤਾਂ ਕਿ ਸਟਾਕ ਜਿਹੜਾ ਉਹ ਖਤਮ ਨਾ ਹੋ ਜੇ। ਹੁਣ ਬ੍ਰਾਂਡ ਦੇ ਉੱਪਰ ਸੇਲ ਲੱਗ ਚੁੱਕੀ ਹੈ, ਉਹ ਵੀ 2-2000 ਰੁਪਏ 'ਚ ਤਿੰਨ ਤਿੰਨ ਚੀਜ਼ਾਂ ਮਿਲ ਰਹੀਆਂ। ਇਸ ਤੋਂ ਜ਼ਿਆਦਾ ਕੀ ਕਰਨਾ? ਤੇ ਫਟਾਫਟ ਮੇਰੇ ਆ ਜਾਓ ਤੇ ਜਲਦੀ ਜਲਦੀ ਆ ਕੇ ਜਿਹੜੀ ਹੈ ਆਪਣੇ ਮਨਪਸੰਦ ਦੀ ਚੀਜ਼ ਉਹ ਲੈ ਜਾਓ।